ਜਿਹੜੇ ਕਹਿੰਦੇ ਨੇ ਨਾ ਸਿੱਖ ਧਰਮ 'ਚ ਕਰਾਮਾਤਾਂ ਨਹੀਂ ਹੁੰਦੀਆਂ, ਗੁਰੂ ਸਾਹਿਬ ਨੇ ਕੋਈ ਕਰਾਮਾਤ ਨਹੀਂ ਦਿਖਾਈ, ਰੋਗ ਨੇ ਉਹ ਡਾਕਟਰ ਤੋਂ ਹੀ ਦੂਰ ਹੁੰਦੇ ਨੇ, ਬਿਮਾਰੀਆਂ ਦਾ ਇਲਾਜ ਗੁਰਬਾਣੀ ਨਹੀਂ ਕਰਦੀ, ਉਹ ਸਾਖੀ ਜ਼ਰੂਰ ਸੁਣਨ ਕਿ ਕਿਵੇਂ ਬਾਬਾ ਬੁੱਢਾ ਜੀ ਨੇ ਜਲੋਧਰ ਦਾ ਰੋਗ ਆ ਉਹ ਦੂਰ ਕਰ ਦਿੱਤਾ ਸੀ। ਜਿਵੇਂ ਅੱਜ ਕੱਲ੍ਹ ਲੋਕ ਡਾਇਲਿਸਿਸ ਕਰਾਉਣ ਜਾਂਦੇ ਨੇ ਕਿ ਪਾਣੀ ਭਰ ਗਿਆ ਲੀਵਰ ਦੇ ਵਿੱਚ, ਉਸੇ ਤਰ੍ਹਾਂ ਜਲੋਧਰ ਦਾ ਰੋਗ ਆ ਜਦੋਂ ਪੇਟ ਵਿੱਚ ਪਾਣੀ ਭਰ ਜਾਂਦਾ, ਉਹਦਾ ਵੀ ਕੋਈ ਇਲਾਜ ਨਹੀਂ ਹੁੰਦਾ। ਉਹ ਬਾਬਾ ਬੁੱਢਾ ਜੀ ਨੇ ਕਿਵੇਂ ਦੂਰ ਕੀਤਾ ਸੀ, ਆਓ ਵੀਡੀਓ ਦੇ ਵਿੱਚ ਸੁਣਦੇ ਹਾਂ ਅਤੇ ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਵਜ਼ੀਰ ਖਾਨ ਜੋ ਬਾਦਸ਼ਾਹ ਜਹਾਂਗੀਰ ਦਾ ਇਤਬਾਰੀ ਅਹਿਲਕਾਰ ਸੀ, ਉਹ ਲਾਹੌਰ ਰਹਿੰਦਾ ਸੀ। ਉਸ ਨੂੰ ਜਲੋਧਰ ਦੀ ਬਿਮਾਰੀ ਸੀ, ਭਾਵ ਉਹਦੇ ਪੇਟ ਵਿੱਚ ਪਾਣੀ ਭਰਿਆ ਰਹਿੰਦਾ ਸੀ। ਜਿਸ ਤਰ੍ਹਾਂ ਅੱਜ ਆਪਾਂ ਕਹਿੰਦੇ ਹਾਂ ਲੀਵਰ ਦੇ ਵਿੱਚ ਪਾਣੀ ਭਰ ਜਾਂਦਾ ਹੈ ਤਾਂ ਲੋਕ ਡਾਇਲਿਸਿਸ ਕਰਾਉਂਦੇ ਨੇ ਜਾ ਕੇ, ਜੋ ਕਿ ਬਹੁਤ ਮਹਿੰਗਾ ਹੁੰਦਾ। ਉਹਦੇ ਪੇਟ 'ਚ ਪਾਣੀ ਭਰ ਕਰਕੇ ਉਹ ਤੰਗ ਰਹਿੰਦਾ ਸੀ। ਇੱਕ ਦਿਨ ਅਚਾਨਕ ਇੱਕ ਸਿੱਖ ਜੋ ਇਸ਼ਨਾਨ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ, ਇਹ ਵਜ਼ੀਰ ਖਾਨ ਉਸਦੇ ਘਰ ਕੋਲੋਂ ਲੰਘ ਰਿਹਾ ਸੀ। ਜਿਉਂ ਹੀ ਵਜ਼ੀਰ ਖਾਨ ਨੇ ਪਾਠ ਸੁਣਿਆ, ਤਿਉਂ ਉਸਦੀ ਪੀੜਾ ਨੂੰ ਰਾਹਤ ਮਿਲੀ। ਉਸਨੇ ਸਿੱਖ ਨੂੰ ਘਰੋਂ ਬੁਲਾ ਕੇ ਸੁਖਮਨੀ ਸਾਹਿਬ ਦਾ ਸਾਰਾ ਪਾਠ ਸੁਣਿਆ। ਉਸਨੇ ਬਹੁਤ ਆਰਾਮ ਮਹਿਸੂਸ ਕੀਤਾ। ਬਾਣੀ ਦਾ ਅਸਰ ਵੇਖ ਕੇ ਵਜ਼ੀਰ ਖਾਨ ਉਹ ਸਿੱਖ ਦੇ ਪੈਰੀਂ ਪੈ ਗਿਆ। ਪਰ ਸਿੱਖ ਨੇ ਕਿਹਾ, ਮੇਰੇ ਪੈਰੀਂ ਨਾ ਪੈ, ਸਗੋਂ ਜਿਨ੍ਹਾਂ ਦੀ ਬਾਣੀ ਹੈ ਉਹ ਅੱਜ ਕੱਲ੍ਹ ਗੁਰੂ ਨਾਨਕ ਸਾਹਿਬ ਦੀ ਗੱਦੀ 'ਤੇ ਸ੍ਰੀ ਅੰਮ੍ਰਿਤਸਰ ਬਿਰਾਜਮਾਨ ਹਨ, ਉਹਨਾਂ ਦੇ ਚਰਨੀਂ ਪੈ। ਵਜ਼ੀਰ ਖਾਨ ਉਹ ਸਿੱਖ ਭਾਈ ਭਾਗੋ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੁੱਖ ਭੰਜਨੀ ਬੇਰੀ ਲਾਗੇ ਬੈਠੇ ਸਰੋਵਰ ਦੀ ਸੇਵਾ ਕਰਾ ਰਹੇ ਸਨ। ਵਜ਼ੀਰ ਖਾਨ ਚਰਨਾਂ 'ਤੇ ਢਹਿ ਪਿਆ, ਹਾੜਾ ਕੀਤਾ, ਮਹਾਰਾਜ ਮੇਰੇ 'ਤੇ ਕਿਰਪਾ ਕਰੋ, ਮੇਰਾ ਇਹ ਅਸਾਧ ਰੋਗ ਦੂਰ ਕਰੋ। ਵਜ਼ੀਰ ਖਾਨ ਦੁੱਖ ਭੰਜਨੀ ਬੇਰੀ ਦੇ ਨੇੜੇ ਬਿਸਤਰਾ ਕਰਕੇ ਪੈ ਗਿਆ। ਵਜ਼ੀਰ ਖਾਨ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਜੋ ਉਸ ਸਮੇਂ ਗਾਰੇ ਦੀਆਂ ਟੋਕਰੀਆਂ ਢੋ ਰਹੇ ਸਨ, ਬਾਬਾ ਜੀ ਵਜ਼ੀਰ ਖਾਨ 'ਤੇ ਕਿਰਪਾ ਕਰੋ। ਬਾਬਾ ਜੀ ਚੁੱਪ ਰਹੇ। ਦੂਸਰੀ ਵਾਰ ਫਿਰ ਕਿਹਾ, ਫਿਰ ਚੁੱਪ ਰਹੇ। ਪਰ ਤੀਸਰੀ ਵਾਰ ਕਹਿਣ 'ਤੇ ਬਾਬਾ ਬੁੱਢਾ ਜੀ ਨੇ ਚੁੱਕੀ ਗਾਰੀ ਟੋਕਰੀ ਵਜ਼ੀਰ ਖਾਨ ਦੇ ਢਿੱਡ 'ਤੇ ਮਾਰੀ। ਵਜ਼ੀਰ ਖਾਨ ਦੀਆਂ ਦੋਨੋਂ ਕਲਾਂ ਛੁੱਟ ਗਈਆਂ। ਵਜ਼ੀਰ ਖਾਨ ਦਾ ਢਿੱਡ ਆਪਣੇ ਅਸਲੀ ਟਿਕਾਣੇ 'ਤੇ ਆ ਗਿਆ। ਉਸ ਨੂੰ ਸ਼ਾਂਤੀ ਆ ਗਈ। ਗੁਰੂ ਜੀ ਨੇ ਆਪਣੇ ਹੱਥੀਂ ਕੜਾਹ ਪ੍ਰਸਾਦ, ਜਿਸ ਨੂੰ ਛਕ ਕੇ ਵਜ਼ੀਰ ਖਾਨ ਨਵਾਂ ਨਰੋਆ ਹੋ ਗਿਆ। ਇਸ ਕੌਤਕ ਨੂੰ ਵੇਖ ਕੇ ਵਜ਼ੀਰ ਖਾਨ ਹਰ ਰੋਜ਼ ਭਾਈ ਭਾਗੋ ਕੋਲੋਂ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਫਿਰ ਹੋਰ ਕੋਈ ਕੰਮ ਕਰਦਾ। ਸੋ ਇਸ ਤਰ੍ਹਾਂ ਗੁਰਬਾਣੀ ਅਤੇ ਰੱਬ 'ਤੇ ਭਰੋਸਾ ਰੱਖਣ ਵਾਲਿਆਂ ਦੇ ਅਸਾਧ ਰੋਗ ਵੀ ਦੂਰ ਹੋ ਜਾਂਦੇ ਨੇ। ਜਿਹੜੇ ਕਹਿੰਦੇ ਨੇ ਸਿੱਖ ਧਰਮ ਦੇ ਵਿੱਚ ਕਰਾਮਾਤਾਂ ਨਹੀਂ ਹਨ, ਗੁਰਬਾਣੀ ਰੋਗ ਨਹੀਂ ਦੂਰ ਕਰਦੀ, ਮਹਾਰਾਜ ਤਾਂ ਦੱਸਦੇ ਹਨ ਕਿ ਜਦੋਂ ਆਪਾਂ ਗੁਰਬਾਣੀ ਸ਼ਰਧਾ ਦੇ ਨਾਲ ਪੜ੍ਹਦੇ ਹਾਂ ਤਾਂ ਸਾਨੂੰ ਡਾਕਟਰ ਕੋਲ ਜਾਣ ਦੀ ਲੋੜ ਵੀ ਨਹੀਂ ਪੈਂਦੀ। ਗੁਰਬਾਣੀ ਹੀ ਸਾਰੇ ਰੋਗ ਦੂਰ ਕਰ ਦਿੰਦੀ ਹੈ। ਸਾਰੇ ਰੋਗਾਂ ਦੀ ਜੋ ਦਵਾਈ ਹੈ ਉਹ ਗੁਰਬਾਣੀ ਹੀ ਹੈ। ਪਰ ਅੱਜ ਕੱਲ੍ਹ ਦੇ ਕੁਝ ਮਿਸ਼ਰਨੀ ਲਾਣੇ ਜਿਹੜੇ ਕਹਿੰਦੇ ਨੇ ਕਿ ਸਰੋਵਰਾਂ ਦੇ ਵਿੱਚ ਕੀ ਰੱਖਿਆ। ਸਰੋਵਰ ਦੇ ਵਿੱਚ ਸੰਗਤ ਜੀ, ਜਦੋਂ ਆਪਾਂ ਜਲ ਹੈ, ਇਹ ਜੋ ਜਲ ਹੈ ਇਹ ਸਾਰੀ ਹੀ ਚੀਜ਼ ਨੂੰ, ਚੰਗੀ ਮਾੜੀ ਨੂੰ ਆਪਣੇ ਵਿੱਚ ਸੋਖ ਲੈਂਦਾ ਹੈ। ਜਦੋਂ ਜਲ ਆਪਾਂ ਕੋਲ ਰੱਖ ਨਿਤਨੇਮ ਕਰਦੇ ਹਾਂ ਤਾਂ ਜਲ ਜੋ ਆਪਣੀਆਂ ਚੰਗੀਆਂ ਤਰੰਗਾਂ ਹੁੰਦੀਆਂ ਨੇ ਉਹ ਆਪਣੇ ਵਿੱਚ ਸੋਖ ਲੈਂਦਾ ਹੈ ਅਤੇ ਜਦੋਂ ਜਲ ਉਹ ਆਪਾਂ ਛਕਦੇ ਹਾਂ ਉਹ ਅੰਮ੍ਰਿਤ ਬਣ ਜਾਂਦਾ ਹੈ। ਇਸ ਲਈ ਸ਼ਰਧਾ ਅਤੇ ਵਿਸ਼ਵਾਸ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ। ਜੇਕਰ ਤੁਹਾਨੂੰ ਸ਼ਰਧਾ ਨਹੀਂ ਹੈ ਤਾਂ ਤੁਸੀਂ ਭਾਵੇਂ ਸਰੋਵਰ ਦਾ ਜਲ ਲੱਖ ਵਾਰ ਘਰ ਲਿਜਾ ਕੇ ਪੀ ਲਵੋ, ਪਰ ਤੁਹਾਨੂੰ ਕੋਈ ਵੀ ਜੋ ਤੁਹਾਡਾ ਰੋਗ ਹੈ ਉਹ ਦੂਰ ਨਹੀਂ ਹੋਣਾ। ਇਹ ਤਾਂ ਗੁਰੂ 'ਤੇ ਜੋ ਅਥਾਹ ਸ਼ਰਧਾ ਹੈ ਉਹ ਵੀ ਹੋਣੀ ਚਾਹੀਦੀ ਹੈ। ਗੁਰੂ 'ਤੇ ਸ਼ਰਧਾ ਕੀਤੇ ਬਿਨਾਂ ਕੋਈ ਵੀ ਜੋ ਕਲਾ ਹੈ ਉਹ ਨਹੀਂ ਵਰਤਦੀ। ਜਿਸ ਤਰ੍ਹਾਂ ਬਿਨਾਂ ਜੁਗਤੀ ਤੋਂ ਖਾਧੇ ਕਿੱਲੋ ਬਦਾਮ ਵੀ ਅਸਰ ਨਹੀਂ ਕਰਦੇ, ਇਸੇ ਤਰ੍ਹਾਂ ਸ਼ਰਧਾ ਤੋਂ ਬਿਨਾਂ ਧਰਮ ਦੀ ਕੋਈ ਵੀ ਚੀਜ਼ ਕੰਮ ਨਹੀਂ ਕਰਦੀ। ਡਾਕਟਰਾਂ ਅਤੇ ਵੈਦਾਂ ਦੀਆਂ ਬਣੀਆਂ ਦਵਾਈਆਂ ਵੀ ਬਿਨਾਂ ਜੁਗਤੀ ਤੋਂ ਕੰਮ ਨਹੀਂ ਕਰਦੀਆਂ। ਇਹਨਾਂ ਨੂੰ ਵੀ ਖਾਣ ਦਾ ਕੋਈ ਨਾ ਕੋਈ ਢੰਗ ਹੁੰਦਾ ਹੈ, ਕੋਈ ਪਰਹੇਜ਼ ਹੁੰਦਾ ਹੈ। ਅਸੀਂ ਬਿਨਾਂ ਪਰਹੇਜ਼ ਤੋਂ, ਬਿਨਾਂ ਢੰਗ ਤੋਂ ਜੇ ਦਵਾਈ ਖਾਂਦੇ ਹਾਂ, ਉਹ ਸਾਡਾ ਰੋਗ ਆ ਮਿਟਾਉਂਦੀ ਨਹੀਂ ਬਲਕਿ ਹੋਰ ਵਧਾ ਦਿੰਦੀ ਹੈ। ਜਿਸ ਤਰ੍ਹਾਂ ਪਾਰਾ ਇੱਕ ਧਾਤ ਹੈ, ਇਸ ਨੂੰ ਖਾਣ ਨਾਲ ਬੰਦੇ ਦੀ ਤੁਰੰਤ ਮੌਤ ਹੋ ਜਾਂਦੀ ਏ, ਪਰ ਜੁਗਤ ਨਾਲ ਖਾਧਾ ਜਾਵੇ ਤਾਂ ਕਈ ਰੋਗਾਂ ਦਾ ਨਾਸ਼ ਵੀ ਕਰ ਦਿੰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਸਰੋਵਰ ਦਾ ਅੰਮ੍ਰਿਤ ਜਲ ਸਾਰੇ ਰੋਗਾਂ ਨੂੰ ਖਤਮ ਕਰਨ ਵਿੱਚ ਸਮਰੱਥ ਹੈ, ਪਰ ਇਹ ਕੰਮ ਸ਼ਰਧਾ ਅਤੇ ਵਿਸ਼ਵਾਸ ਦੀ ਜੁਗਤ ਨਾਲ ਕਰਦੇ ਹਨ। ਜੇ ਕੋਈ ਆਖੇ ਕਿ ਸਰੋਵਰ ਦਾ ਜਲ ਭਰ ਕੇ ਡਾਕਟਰ ਦੀ ਦੁਕਾਨ 'ਤੇ ਰੱਖ ਲਈਏ ਇਲਾਜ ਕਰਨ ਲਈ, ਤਾਂ ਇਹ ਅਸਰ ਨਹੀਂ ਕਰੇਗਾ। ਅਸਰ ਉਦੋਂ ਕਰੇਗਾ ਜਦੋਂ ਕੋਈ ਪੂਰਨ ਵਿਸ਼ਵਾਸ ਅਤੇ ਸ਼ਰਧਾ ਰੱਖ ਕੇ ਅੰਮ੍ਰਿਤ ਸਰੋਵਰ ਨੂੰ ਜਲ ਪਾਨ ਕਰੇਗਾ। ਜਿਸ ਤਰ੍ਹਾਂ ਹੋਮੋਪੈਥੀ ਦੀਆਂ ਦਵਾਈਆਂ ਨੂੰ ਜੇਕਰ ਇਹਨਾਂ ਨੂੰ ਜੁਗਤ ਨਾਲ ਲਿਆ ਜਾਵੇ ਤਾਂ ਕਈ ਰੋਗ ਦੂਰ ਕਰ ਦਿੰਦੀਆਂ ਨੇ, ਪਰ ਜੇਕਰ ਕੋਈ ਬਿਨਾਂ ਪਰਹੇਜ਼ ਤੋਂ, ਦਵਾਈਆਂ ਲੈਣ ਦੇ ਢੰਗ ਤਰੀਕਿਆਂ ਤੋਂ ਬਿਨਾਂ ਸਿੱਖੇ ਹੋਏ ਦਵਾਈਆਂ ਦਾ ਸੇਵਨ ਕਰੇ ਤਾਂ ਇਹ ਅਸਰ ਨਹੀਂ ਕਰਦੀਆਂ। ਇਸ ਲਈ ਕੁਝ ਮੂਰਖ ਇਹ ਵੀ ਕਹਿੰਦੇ ਸੁਣੇ ਹਨ ਕਿ ਇਹਨਾਂ ਦਵਾਈਆਂ ਦਾ ਕੋਈ ਅਸਰ ਨਹੀਂ ਹੁੰਦਾ, ਜਦ ਕਿ ਹੋਮੋਪੈਥਿਕ ਨਾਲ ਕਈ ਵੱਡੇ ਵੱਡੇ ਰੋਗਾਂ ਦਾ ਖਾਤਮਾ ਬੜੇ ਸਸਤੇ ਵਿੱਚ ਹੋ ਜਾਂਦਾ ਹੈ। ਸੋ ਭਾਈ, ਗੁਰਬਾਣੀ ਸਰਬ ਰੋਗ ਨਿਵਾਰਨ ਕੋ ਸਮਰੱਥ ਹੈ। ਲੋੜ ਹੈ ਸਾਨੂੰ ਆਪਣੇ ਆਪ ਨੂੰ ਇਸ ਕਾਬਲ ਬਣਾਉਣ ਦੀ।